ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇੰਗਲੈਂਡ ਵਿੱਚ ਚੱਲਿਆ ਵੈਭਵ ਸੂਰਿਆਵੰਸ਼ੀ ਦੇ ਬੱਲੇ ਦਾ ਜਾਦੂ, ਜੜੇ ਪੰਜ ਛੱਕੇ। ਵੈਭਵ ਸੂਰਿਆਵੰਸ਼ੀ ਦੇ ਬੱਲੇ ਦੇ ਇੱਕ ਵਾਰ ਫਿਰ ਧਮਾਲ ਮਚਾ ਦਿੱਤੀ ਹੈ। ਭਾਰਤ ਤੇ ਇੰਗਲੈਂਡ ਦੀਆਂ ਅੰਡਰ ਉੱਨੀ ਟੀਮਾਂ ਵਿਚਕਾਰ ਖੇਡੇ ਜਾ ਰਹੇ ਡੇ ਮੈਚ ਵਿੱਚ ਵੈਭਵ ਨੇ ਪੰਜ ਛੱਕਿਆਂ ਤੇ ਤੂਫਾਨੀ ਪਾਰੀ ਖੇਡੀ ਹੈ। ਵੈਬ ਪਰ ਵੈਭਵ ਸੂਰਿਆਵੰਸ਼ੀ ਇੰਗਲੈਂਡ ਵਿੱਚ ਵਿਰੁੱਧ ਵਿਰੁੱਧ ਇਸ ਮੈਚ ਵਿੱਚ ਅਰਧ ਸੈਂਕੜਾ ਬਣਾਉਣ ਤੋਂ ਖੁੰਝ ਗਏ ਹਨ। ਵੈਭਵ ਨੇ ਉੱਨੀ ਗੇਂਦਾਂ ਵਿੱਚ ਅਠਤਾਲੀ ਦੌੜਾਂ ਬਣਾਈਆਂ ਹਨ, ਜਿਸ ਵਿੱਚ ਇਸ ਨੌਜਵਾਨ ਨੇ ਤਿੰਨ ਚੌਕੇ ਅਤੇ ਪੰਜ ਛੱਕੇ ਛੱਡੇ ਹਨ। ਵੈਭਵ ਸੂਰਿਆਵੰਸ਼ੀ ਦਾ ਇੰਗਲੈਂਡ ਵਿੱਚ ਧਮਾਲ। ਵੈਭਵ ਸੂਰਿਆਵੰਸ਼ੀ ਦੀ ਤੂਫਾਨੀ ਪਾਰੀ ਨੇ ਪਹਿਲੇ ਵਨਡੇ ਵਿੱਚ ਭਾਰਤ ਦੀ ਜਿੱਤ ਆਸਾਨ ਬਣਾ ਦਿੱਤੀ ਹੈ। ਵੈਭਵ ਨੂੰ ਆਈ ਪੀ ਐਲ ਦੋ ਹਜ਼ਾਰ ਪੱਚੀ ਵਿੱਚ ਉਹਨਾਂ ਦੇ ਚੰਗੇ ਪ੍ਰਦਰਸ਼ਨ ਤੋਂ ਬਾਅਦ ਅੰਡਰ ਉੱਨੀ ਦੀ ਟੀਮਾਂ ਵਿੱਚ ਜਗ੍ਹਾ ਦਿੱਤੀ ਗਈ ਹੈ। ਹੁਣ ਵੈਭਵ ਨੇ ਉਸ ਮੌਕੇ ਦਾ ਪੂਰਾ ਫਾਇਦਾ ਚੁੱਕਿਆ ਹੈ। ਵੈਭਵ ਨੇ ਇਸ ਵਨਡੇ ਮੈਚ ਵਿੱਚ ਵੀ ਟੀ ਵੀਹ ਵਾਂਗ ਦੌੜਾਂ ਬਣਾਈਆਂ ਹਨ। ਵੈਭਵ ਨੇ ਦੋ ਸੌ ਬਵੰਜਾ ਪੁਆਇੰਟ ਤਰੇਹਠ ਦੇ ਸਟਰਾਈਕ ਰੇਟ ਨਾਲ ਦੌੜਾਂ ਬਣਾਈਆਂ ਹਨ। ਭਾਰਤ ਵਿੱਚ ਭਾਰਤ ਦੇ ਇਸ ਨੌਜਵਾਨ ਖਿਡਾਰੀ ਨੇ ਇੰਗਲੈਂਡ ਵਿੱਚ ਗੇਂਦਬਾਜ਼ਾਂ ਨਾਲ ਨੂੰ ਧੂੜ ਚਟਾ ਦਿੱਤੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।